ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅਰਵਿੰਦ ਕੇਜਰੀਵਾਲ ਦੀ ਬੇਟੀ ਹਰਸ਼ਿਤਾ ਦਾ ਵਿਆਹ ਹੋ ਗਿਆ ਤੇ ਵਿਆਹ ਹੋਇਆ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਸਰਕਾਰੀ ਰਿਹਾਇਸ਼ ਹੈ ਦਿੱਲੀ ਦੀ, ਕਪੂਰਥਲਾ ਹਾਊਸ, ਉਹਦੇ 'ਚ ਹੋਇਆ। ਤੇ ਚਰਚਾ ਕਿਉਂ ਹੋ ਰਹੀ ਹੈ? ਚਰਚਾ ਦੋ ਕਾਰਨਾਂ ਕਰਕੇ। ਇੱਕ ਤਾਂ ਬੜੇ ਸਿਲੈਕਟਡ ਜਿਹੇ ਬੰਦੇ, ਸਿਰਫ 150 ਬੰਦਾ ਉੱਥੇ ਬੁਲਾਇਆ ਸੀ ਔਰ ਵੈਜੀਟੇਰੀਅਨ ਭੋਜਨ ਸੀ। ਇਹ ਸਾਰੀ ਗੱਲਬਾਤ ਮੈਂ ਤੁਹਾਨੂੰ ਦੱਸਦਾ ਅੱਗੇ ਜਾ ਕੇ, ਵਿਆਹ ਦੀ ਵੀ ਕੌਣ ਕੌਣ ਬੁਲਾਏ, ਕੌਣ ਕੌਣ ਗਏ, ਕੌਣ ਕੌਣ ਨੱਚੇ, ਇਹ ਵੀ ਦੱਸਦੇ ਹਾਂ। ਲੇਕਿਨ ਦੂਜੀ ਗੱਲ ਜ਼ਿਆਦਾ ਇੰਪੋਰਟੈਂਟ ਹੈ ਜਿਹਦੇ ਕਰਕੇ ਚਰਚਾ ਹੋਈ, ਇਹ ਮੁੱਦਾ ਬਣਾ ਲਿਆ ਆਪੋਜੀਸ਼ਨ ਨੇ, ਪੰਜਾਬ ਦੇ ਪਾਰਟੀਆਂ ਨੇ। ਜਿਹੜੇ ਸੁਨੀਲ ਜਾਖੜ ਸਾਹਿਬ, ਉਹ ਤਾਂ ਕਹਿੰਦੇ ਇਹ ਕਪੂਰਥਲਾ ਹਾਊਸ ਨਹੀਂ ਹੈ, ਇਹ Marriage Palace of Eminence ਹੈ। ਇਹ ਖਾਸ ਬੰਦਿਆਂ ਦਾ ਜਿਹੜਾ ਹੈ ਉਹ ਵਿਆਹ ਕਰਨ ਦਾ ਮੈਰਿਜ ਪੈਲੇਸ ਬਣ ਗਿਆ, ਇਹ ਕਿਹਾ। ਔਰ ਦੂਜੇ ਪਾਸੇ ਉਹਨਾਂ ਨੇ ਹੋਰ ਵੀ ਬੜੇ ਵਿਅੰਗ ਮਾਰੇ ਨੇ ਕਿ ਇੱਕ ਨਵੀਂ ਕ੍ਰਾਂਤੀ ਆਊਗੀ, ਹੁਣ ਇੱਥੋਂ ਪੈਸਾ ਕਮਾਇਆ ਕਰਨਗੇ ਸਰਕਾਰ ਵਾਲੇ ਇਸ ਮੈਰਿਜ ਪੈਲੇਸ 'ਚੋਂ। ਤੇ ਦੂਜੇ ਪਾਸੇ ਇਸੇ ਤਰ੍ਹਾਂ ਦੀ ਗੱਲ ਜਦੋਂ ਡਾਂਸ ਕਰਦੇ ਨੇ ਮਾਨ ਸਾਹਿਬ ਮੰਗਣੇ ਤੇ, ਉਹਦੀ ਵੀਡੀਓ ਨਾਲ ਪਾ ਕੇ ਤੇ ਕਹਿੰਦੇ ਜਿਹੜਾ ਹੈ ਨੀਰੋ ਬੰਸਰੀ ਵਜਾ ਰਿਹਾ ਸੀ, ਰੋਮ ਸੜ ਰਿਹਾ ਸੀ, ਮਤਲਬ ਕਿ ਪੰਜਾਬ ਦੇ ਹਾਲਤ ਮਾੜੇ ਨੇ ਤੇ ਮਾਨ ਸਾਹਿਬ ਡਾਂਸ ਕਰ ਰਹੇ ਨੇ। ਇਹ ਸਾਰੀ ਗੱਲਬਾਤ ਤੇ ਕਪੂਰਥਲਾ ਹਾਊਸ ਕੀ ਹੈ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਬਹੁਤ ਛੋਟੀ ਜਿਹੀ ਅਪੀਲ ਕਿ ਜਿਨ੍ਹਾਂ ਨੇ ਅਜੇ ਤੱਕ ਨਹੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹ ਪਲੀਜ਼ ਕਰ ਲਵੋ। ਹੁਣ ਆਪਾਂ ਗੱਲ ਤਾਂ ਪਹਿਲਾਂ ਵਿਆਹ ਦੀ ਕਰ ਲਈਏ। ਬੱਚੀ ਹੈ, ਮੁਬਾਰਕਬਾਦ ਦਿੰਦੇ ਹੋਏ ਆਪਾਂ ਇਹ ਗੱਲ ਕਰੀਏ। ਵਿਆਹ ਤਾਂ ਚਲੋ ਕੋਈ ਕਿਸੇ ਦੇ ਵੀ ਹੈ, ਵੈਸੇ ਇੱਕ ਗੱਲ ਦੱਸਦਾ, ਵਿਆਹ ਕਿਸੇ ਦਾ ਵੀ ਹੋਵੇ ਉਹ ਬਹੁਤ ਵੱਡਾ ਇਵੈਂਟ ਹੁੰਦਾ ਹੈ ਕਿਸੇ ਦੀ ਵੀ ਜ਼ਿੰਦਗੀ ਦਾ। ਇਹ ਤਾਂ ਫਿਰ ਮੁੱਖ ਮੰਤਰੀ, ਉਹ ਵੀ ਤਿੰਨ ਵਾਰ ਦਾ ਮੁੱਖ ਮੰਤਰੀ, ਉਹ ਵੀ ਕੇਜਰੀਵਾਲ ਵਰਗਾ ਸੁਪਰੀਮੋ, ਤੇ ਉਹਦਾ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਵੀ ਇੱਕ ਕਿਸਮ ਦਾ ਸੁਪਰ ਮੁੱਖ ਮੰਤਰੀ ਹੈ, ਤਾਂ ਉਹਦੀ ਬੇਟੀ ਦਾ ਵਿਆਹ ਹੋਣਾ ਤੇ ਆਪਣੇ ਆਪ 'ਚ ਖਬਰ ਤਾਂ ਬਣਨੀ ਸੀ, ਉਹ ਬਣੀ ਵੀ। ਔਰ ਬਹੁਤ ਸਿਲੈਕਟਡ ਜਿਹੇ ਬੰਦੇ ਵਿਆਹ 'ਚ ਬੁਲਾਏ ਸੀ। ਮੈਂ ਜਿਹੜੀ ਲਿਸਟ ਦੇਖ ਰਿਹਾ ਸੀ, ਜੋ ਅਖਬਾਰਾਂ 'ਚ ਛਪੀ, ਉਹਦੇ 'ਚ 150 ਬੰਦਾ ਉਹਨਾਂ ਨੇ ਬੁਲਾਇਆ ਸੀ। ਜਿਹੜੇ ਪੋਲੀਟੀਕਲ ਬੰਦਿਆਂ 'ਚੋਂ ਭਗਵੰਤ ਮਾਨ ਤਾਂ ਹੋਣਾ ਸੀ, ਭਗਵੰਤ ਮਾਨ ਤੇ ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ, ਤੇ ਇਸੇ ਤਰੀਕੇ ਨਾਲ ਉਹਨਾਂ ਨੇ ਸਿਸੋਦੀਆ, ਮਿਸਿਸ ਸਿਸੋਦੀਆ ਤੇ ਰਾਘਵ ਚੱਢਾ, ਮੀਕਾ ਸਿੰਘ ਸੀ ਸਿੰਗਰ, ਔਰ ਸੰਜੇ ਸਿੰਘ ਸੀ, ਤੇ ਕੋਈ ਜ਼ਿਆਦਾ ਨਹੀਂ, ਗੋਪਾਲ ਰਾਏ ਸੀ। ਕੋਈ ਜ਼ਿਆਦਾ ਬੰਦੇ ਨਹੀਂ ਬੁਲਾਏ, ਜਿਹੜੇ ਪੋਲੀਟੀਕਲ ਆਪਦੇ ਸਾਥੀ ਸੀ ਉਹਨਾਂ ਨੂੰ ਨਹੀਂ ਵਿਆਹ 'ਚ ਬੁਲਾਇਆ ਨਹੀਂ ਗਿਆ। ਮੰਗਣੇ 'ਚ ਵੀ ਬਹੁਤ ਘੱਟ ਸੀ ਤੇ ਮੰਗਣਾ ਇੱਕ ਹੋਟਲ 'ਚ ਹੋਇਆ ਸੀ ਤੇ ਇੱਥੇ ਜਿੱਥੇ ਮੰਗਣਾ ਹੋਇਆ ਨਾ, ਉਹੀ ਤਾਂ ਵੀਡੀਓ ਜਿਹੜੀਆਂ ਤੁਸੀਂ ਦੇਖ ਰਹੇ ਹੋ, ਪੁਸ਼ਪਾ 2 ਦੇ ਗਾਣੇ ਤੇ ਡਾਂਸ ਕਰ ਰਹੇ ਨੇ, ਉਹ ਸ਼ਗਨ ਦੇ ਵੇਲੇ ਦੀਆਂ ਫੋਟੋ ਨੇ। ਸ਼ੰਗਰੀ ਲਾ ਕੋਈ ਨਿਊ ਦਿੱਲੀ ਦਾ ਹੋਟਲ ਆ, ਉੱਥੇ ਹੋਇਆ ਸੀ ਉਹ। ਤੇ ਉੱਥੇ ਮਾਨ ਸਾਹਿਬ ਦਾ ਵੀ ਡਾਂਸ ਜਿਹੜਾ ਆਪਾਂ ਦੇਖਿਆ ਤੇ ਉਸੇ ਡਾਂਸ 'ਤੇ ਤਾਂ ਜਿਹੜੇ ਵਿਅੰਗ ਕੱਸਿਆ ਪ੍ਰਤਾਪ ਸਿੰਘ ਬਾਜਵਾ ਨੇ। ਲੇਕਿਨ ਆਪਾਂ ਵਿਆਹ ਦੀ ਗੱਲ ਕਰ ਲਈਏ ਪਹਿਲਾਂ। ਉਹ ਹਰਸ਼ਿਤਾ ਜਿਹੜੀ ਉਹਨਾਂ ਦੀ ਬੇਟੀ ਹੈ, 28 ਕੁ ਸਾਲ ਦੀ ਹੋ ਗਈ, ਵਿਆਹ ਤਾਂ ਹੋਣਾ ਹੀ ਸੀ। ਉਹਨਾਂ ਦਾ ਜਿਹੜਾ IIT ਕੀਤੀ ਹੋਈ ਹੈ ਦਿੱਲੀ ਤੋਂ, ਦਿੱਲੀ IIT ਤੋਂ, ਕਾਲਜ ਤੋਂ, ਤੇ ਉਹਨਾਂ ਦਾ ਕਲਾਸ ਫੈਲੋ ਸੀ ਸੰਭਵ ਜੈਨ, ਉਹਦੇ ਨਾਲ ਵਿਆਹ ਹੋਇਆ। ਔਰ ਵਿਆਹ ਕੋਈ ਜ਼ਿਆਦਾ ਨਹੀਂ, ਠੀਕ ਹੈ, ਸਾਦਾ ਢੰਗ ਹੀ ਹੈ, 150 ਬੰਦਾ ਹੋਇਆ। ਆਮ ਤੌਰ 'ਤੇ ਤਾਂ ਬਾਣੀਏ ਦੇ ਵਿਆਹ ਤਾਂ ਬੜੇ ਤਕੜੇ ਹੁੰਦੇ ਨੇ, ਪਰ ਇਹਨਾਂ ਨੇ, ਹਾਂ ਰਿਸੈਪਸ਼ਨ 'ਚ ਦੇਖ ਲਾਂਗੇ ਜੇ ਕੋਈ ਜ਼ਿਆਦਾ ਹੈ, ਪਰ ਹਾਲ ਦੀ ਘੜੀ ਵਿਆਹ 'ਚ ਤਾਂ ਇਹੀ ਕੁਛ ਹੋਇਆ। ਤੇ ਰਿਸੈਪਸ਼ਨ ਤਾਂ ਕੱਲ੍ਹ ਹੋਣੀ ਆ, ਉਹ ਤਾਂ ਫਿਰ ਐਨਾਲਿਸਿਸ ਹੋ ਜਾਊਗਾ। ਤੇ ਲੇਕਿਨ ਇਹ ਖਬਰ ਕਿਉਂ ਮੈਂ ਤੁਹਾਡੇ ਨਾਲ ਵਿਸ਼ੇਸ਼ ਤੌਰ 'ਤੇ ਵਿਆਹ ਦੀ ਗੱਲ ਕਿਉਂ ਕਰ ਰਿਹਾ, ਇਹ ਇਸ ਕਰਕੇ ਕਰ ਰਿਹਾ ਕਿ ਇਹਨੂੰ ਮੁੱਦਾ ਬਣਾ ਲਿਆ। ਖਾਸ ਤੌਰ 'ਤੇ ਮੈਂ ਜਿਹੜਾ ਦੇਖਿਆ ਇਹਦਾ ਸੁਨੀਲ ਜਾਖੜ ਹੋਰਾਂ ਦਾ ਜਿਹੜਾ ਐਕਸ ਕਮੈਂਟ ਹੈ, ਬਹੁਤ ਤਿੱਖਾ ਵਿਅੰਗ ਆ ਉਹਦੇ 'ਚ। ਉਹ ਪਹਿਲਾਂ ਤਾਂ ਮੁਬਾਰਕਬਾਦ ਦਿੰਦੇ ਨੇ, ਕਹਿੰਦੇ ਕੇਜਰੀਵਾਲ ਸਾਹਿਬ ਤੁਹਾਨੂੰ ਮੁਬਾਰਕਬਾਦ, ਤੁਹਾਡੀ ਬੇਟੀ ਦਾ ਵਿਆਹ ਹੋਇਆ। ਉਦੋਂ ਬਾਅਦ ਫਿਰ ਜਿਹੜੀ ਉਹਨਾਂ ਦੇ ਟੋਨ ਬਦਲ ਜਾਂਦੀ ਹੈ। ਉਹ ਗੱਲ ਕਰਕੇ ਉਹ ਕਹਿੰਦੇ ਕਪੂਰਥਲਾ ਹਾਊਸ ਦੇ ਵਿੱਚ, ਇੱਥੇ ਤੁਹਾਨੂੰ ਇਹ ਵੀ ਦੱਸਦਾ ਕਿ ਜਿੰਨੀਆਂ ਵੱਡੀਆਂ ਸਟੇਟ ਸੀ ਨਾ, ਉਹਨਾਂ ਦੇ ਆਪਦੇ ਆਪਦੇ ਰੈਜ਼ੀਡੈਂਸ ਉਹਨਾਂ ਮਹਾਰਾਜਿਆਂ ਦੇ ਹੁੰਦੇ ਸੀ, ਜਿਵੇਂ ਪਟਿਆਲਾ ਹਾਊਸ, ਕਪੂਰਥਲਾ ਹਾਊਸ, ਬੀਕਾਨੇਰ ਹਾਊਸ, ਇਸ ਤਰ੍ਹਾਂ ਦੇ ਉੱਥੇ ਸੀ। ਹੁਣ ਪਟਿਆਲਾ ਜਿਹੜਾ ਕਪੂਰਥਲਾ ਹੈ, ਇਹ ਆਹਲੂਵਾਲੀਆ ਦੀ ਰਿਆਸਤ ਸੀ। ਉਹ ਰਿਆਸਤ ਦਾ ਉੱਥੇ ਦਿੱਲੀ ਦੇ ਵਿੱਚ ਟਿਕਾਣਾ ਸੀ, ਬੰਗਲੋ ਸੀ, ਮਹਿਲ ਸੀ, ਜੋ ਮਰਜ਼ੀ ਉਹਨੂੰ ਨਾਂ ਦੇ ਦਿਓ, ਬਹੁਤ ਵਧੀਆ ਹੈ। 11,000 ਸਕੁਅਰ ਫੁੱਟ 'ਚ ਛੱਤਿਆ ਹੋਇਆ, ਬਹੁਤ ਵੱਡਾ ਲਾਅਨ ਹੈ, ਸਭ ਕੁਝ ਹੈ ਇੱਥੇ। ਤੋ ਇਹਨੂੰ ਅਸਲ ਸ਼ੁਰੂਆਤ ਤਾਂ ਕਰਤੀ ਸੀ ਰਾਘਵ ਚੱਢਾ ਨੇ। ਰਾਘਵ ਚੱਢਾ ਦਾ ਜਦੋਂ ਮੰਗਣਾ ਹੋਇਆ ਨਾ, ਮਈ 23 ਦੀ ਗੱਲ ਹੈ, ਉਦੋਂ ਇੱਥੇ ਉਹਨਾਂ ਨੇ ਕੀਤਾ। ਦੇਖੋ ਦਿੱਲੀ ਦੇ ਵਿੱਚ ਐਡਾ ਵੱਡਾ ਬੜਾ ਨਾ ਖਰਚਾ ਵੀ ਬਚਦਾ, ਬੜਾ ਕੁਛ ਹੁੰਦਾ, ਤੇ ਪੁਲਿਸ ਆਪਦੀ, ਪੰਜਾਬ ਦੀ, ਸਾਰਾ ਕੁਛ ਉੱਥੇ, ਤੇ ਉੱਥੇ ਉਹਨਾਂ ਨੇ ਮੰਗਣਾ ਕੀਤਾ ਸੀ। ਤੁਹਾਡੇ ਯਾਦ ਹੋਊ, ਇਹ ਉਹੀ ਜਗ੍ਹਾ ਹੈ ਜਿੱਥੇ ਬਾਹਰ ਗੱਡੀ ਰੋਕ ਕੇ ਤੋਰਤਾ ਸੀ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਜਥੇਦਾਰ ਅਕਾਲ ਤਖਤ ਨੂੰ, ਤੇ ਹੂਟਿੰਗ ਵੀ ਹੋਈ ਸੀ ਉੱਥੇ, ਔਰ ਉਹਨਾਂ ਦੀ ਬੜੀ ਆਲੋਚਨਾ ਹੋਈ ਸੀ ਵੀ ਤੁਸੀਂ ਉੱਥੇ ਕਿਉਂ ਗਏ ਇੱਥੇ ਜਿਹੜਾ ਇਹ ਰਾਘਵ ਚੱਢਾ ਦੇ ਵਿਆਹ ਦੇ ਵਿੱਚ। ਹੋ ਸਕਦਾ ਕਈ ਮਜਬੂਰੀਆਂ, ਹੋ ਸਕਦਾ ਬੱਚੀ ਵੀ ਨਾਲ ਸੀ, ਇਹ ਹੋਵੇ ਵੀ ਅਸੀਂ ਪਰਿਨੀਤੀ ਚੋਪੜਾ ਨੂੰ ਮਿਲਣਾ, ਵੱਡਾ ਨਾਮ ਆ ਫਿਲਮ ਇੰਡਸਟਰੀ ਦੇ ਵਿੱਚ ਜਿਹੜੇ ਰਾਘਵ ਚੱਢਾ, ਕੁਛ ਵੀ ਹੋ ਸਕਦਾ। ਲੇਕਿਨ ਉਦੋਂ ਚਰਚਾ ਹੋਈ ਸੀ। ਪਹਿਲੀ ਵਾਰ ਤਾਂ ਉਦੋਂ ਸੁਣਿਆ ਇਸ ਸਰਕਾਰ ਦੇ ਵੇਲੇ ਕਪੂਰਥਲਾ ਹਾਊਸ ਨੂੰ, ਜਿਹੜੀ ਬਿਲਡਿੰਗ ਸਿਰਫ ਇਹਦੇ ਲਈ ਹੈ ਕਿ ਇਹ ਰੈਜ਼ੀਡੈਂਸ ਹੈ, ਸਰਕਾਰੀ ਬੰਗਲਾ ਹੈ, ਕਿਸੇ ਵੀ ਮੁੱਖ ਮੰਤਰੀ, ਜਦੋਂ ਵੀ ਜਿਹੜਾ ਵੀ ਮੁੱਖ ਮੰਤਰੀ ਹੋਵੇ ਇੱਥੇ ਆ ਕੇ ਰਹਿੰਦਾ, ਇਹ ਹੈ। ਲੇਕਿਨ ਹੁਣ ਉਹ ਪ੍ਰਾਈਵੇਟ ਕੰਮ ਲਈ ਯੂਜ਼ ਕਰਨਾ ਸ਼ੁਰੂ ਕਰਤਾ। ਤੇ ਸੁਨੀਲ ਜਾਖੜ ਸਾਹਿਬ ਇੱਕ ਗੱਲੋਂ ਤਾਂ ਠੀਕ ਕਹਿ ਰਹੇ ਨੇ, ਵਿਅੰਗ ਉਹਨਾਂ ਦਾ ਜ਼ਿਆਦਾ ਤਿੱਖਾ ਹੈ। ਉਹ ਕਹਿੰਦੇ ਵੀ ਇਹ ਸਰਕਾਰੀ ਬੰਗਲਾ, ਤੇ ਕਹਿੰਦੇ ਮਾਨ ਸਾਹਿਬ ਨੇ ਨਾ ਹੁਣ ਇੱਕ ਕ੍ਰਾਂਤੀ ਹੋਰ ਲੈ ਕੇ ਆਉਣੀ ਹੈ।
ਕਿਉਂਕਿ ਪੰਜਾਬ ਦਾ ਕਰਜ਼ਈ ਹੋਇਆ ਪਿਆ, ਦਿਵਾਲੀਆ ਪੰਜਾਬ, ਉਹਨਾਂ ਨੇ ਇਹਦਾ ਦਿਵਾਲੀਆ ਸ਼ਬਦ ਯੂਜ਼ ਕੀਤਾ। ਅਤੇ ਦਿਵਾਲੀਆ ਪੰਜਾਬ ਦੇ ਵਿੱਚ ਰੈਵਨਿਊ ਚਾਹੀਦਾ, ਪੈਸਾ ਚਾਹੀਦਾ, ਪੈਸਾ ਇੱਥੇ ਮਿਲਿਆ ਕਰੂਗਾ। ਇਹ ਖਾਸ ਆਦਮੀਆਂ ਦੇ ਵਿਆਹ ਲਈ ਜਗ੍ਹਾ ਮੈਰਿਜ ਪੈਲੇਸ ਬਣਾ ਤਾ ਹੁਣ, ਯਾਨੀ ਮੈਰਿਜ ਪੈਲੇਸ ਆਫ ਐਮੀਨੈਂਸ ਇਹ ਉਹਨਾਂ ਨੇ ਲਿਖਿਆ ਜਿਹੜਾ ਸੁਨੀਲ ਜਾਖੜ ਸਾਹਿਬ ਨੇ। ਅਤੇ ਵਿਅੰਗ ਤਾਂ ਬਈ ਬਹੁਤ ਤਿੱਖਾ ਔਰ ਜਵਾਬ ਵੀ ਦੇਣਾ ਬਣਦਾ। ਜਵਾਬ ਤਾਂ ਇਹ ਵੀ ਸਰਕਾਰੀ ਹੈ ਕੰਮ, ਤੁਸੀਂ ਵਿਆਹ ਕਰਨਾ ਸਾਰੀ ਉਮਰ ਇੱਥੇ, ਮਤਲਬ ਇਹਦਾ ਮਤਲਬ ਮਾਨ ਸਾਹਿਬ ਨੇ ਤਾਂ ਸਿੱਧੇ ਰੱਖਿਆ ਹੋਇਆ ਵੀ ਜੋ ਕੇਜਰੀਵਾਲ ਸਾਹਿਬ ਕਹਿੰਦੇ ਨੇ ਜਾਂ ਇਹ ਕਹਿ ਲਈਏ ਆਮ ਆਦਮੀ ਪਾਰਟੀ ਤਾਂ ਸਿੱਧੇ ਹੀ ਚੱਲਦੀ ਹੈ ਕਿ ਹੁਣ ਰੱਬ ਨੇ ਦਿੱਤੀਆਂ ਹੋਈਆਂ ਨੇ ਗਜਰਾਂ, ਆਪਾਂ ਵਿੱਚ ਹੀ ਰੰਬਾ ਰੱਖੀਏ, ਜੋ ਮਰਜ਼ੀ ਹੋ ਜਾਏ, ਜੋ ਮਰਜ਼ੀ ਕਹਿੰਦੇ ਨੇ ਲੋਕ ਕਹੀ ਜਾਣ, ਬਸ 2 ਸਾਲ ਰਹਿ ਗਏ, ਪਤਾ ਨਹੀਂ ਆਉਣਾ ਜਾਂ ਨਹੀਂ ਆਉਣਾ, ਹੁਣ ਤਾਂ ਆਪਾਂ ਆਨੰਦ ਲਈਏ। ਫਿਰ ਉਹਨਾਂ ਨੇ ਆਨੰਦ ਲਿਆ, ਡਾਂਸ ਕੀਤਾ। ਜਿਹੜੇ ਬੰਦਿਆਂ ਦੀ ਲਿਸਟ ਮੈਂ ਦੱਸੀ ਉਹ 'ਚ ਮੀਕਾ ਸਿੰਘ ਵੀ ਸੀ ਉੱਥੇ, ਸਿੰਗਰ ਮੀਕਾ ਸਿੰਘ ਵੀ ਉਸ ਲਿਸਟ ਦਾ ਹਿੱਸਾ ਸੀ ਅਤੇ ਗਾਣੇ ਵੀ ਤਾਂ ਕਿਸੇ ਨੇ ਗਾਉਣੇ ਸੀ, ਮੀਕਾ ਸਿੰਘ ਦਾ ਸੀ ਸ਼ੋਅ। ਅਤੇ ਉੱਥੇ ਮਾਨ ਸਾਹਿਬ ਦਾ ਜਿਹੜਾ ਡਾਂਸ ਹੈ ਉਹਦੀ ਵੀਡੀਓ ਵਾਇਰਲ ਹੋ ਗਈ, ਤੁਸੀਂ ਦੇਖਿਆ ਗੁਰਪ੍ਰੀਤ ਕੌਰ ਨਾਲ ਡਾਂਸ ਕਰਦੇ, ਅਤੇ ਉਹਨੂੰ ਚੱਕ ਲਿਆ ਇਹਦੇ ਪ੍ਰਤਾਪ ਸਿੰਘ ਬਾਜਵਾ ਨੇ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਜੀ ਇਹ ਪਹਿਲਾਂ ਤਾਂ ਉਹਨਾਂ ਨੇ ਇਹੀ ਕਿਹਾ ਵੀ ਸਰਕਾਰੀ ਰਿਹਾਇਸ਼ ਹੈ, ਉਹਦੇ 'ਚ ਆਹ ਕੀ ਹੋ ਰਿਹਾ, ਅਤੇ ਫਿਰ ਨਾਲ ਉਹਨਾਂ ਨੇ ਉਹ ਵੀਡੀਓ ਸਾਂਝੀ ਕਰਕੇ ਕਹਿੰਦੇ ਨੀਰੋ ਬੰਸਰੀ ਵਜਾ ਰਿਹਾ ਸੀ, ਰੋਮ ਸੜ ਰਿਹਾ ਸੀ, ਇਹ ਪ੍ਰੋਵਰਬ ਹੈ ਇੱਕ। ਤੋ ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਹਾਲਤ ਤਾਂ ਇੰਨੇ ਮਾੜੇ ਨੇ, ਲਾਅ ਐਂਡ ਆਰਡਰ ਦੀ ਪੰਜਾਬ ਕਰਜ਼ਈ ਹੋਇਆ ਪਿਆ, ਪੰਜਾਬ ਕੋਲ ਕੰਮ ਕੋਈ ਹੋ ਰਿਹਾ। ਇਹ ਜੋ ਜੋ ਵਿਰੋਧੀ ਧਿਰ ਕਹਿੰਦੀ ਹੁੰਦੀ ਹੈ ਉਹੀ ਉਹਨਾਂ ਨੇ ਕਿਹਾ। ਕਹਿੰਦੇ ਜੀ ਇਹ ਮਾਨ ਸਾਹਿਬ ਦਾ ਆਨੰਦ ਲੈ ਰਹੇ ਨੇ, ਨੱਚ ਰਹੇ ਨੇ। ਬਾਕੀ ਹੋਰ ਵੀ ਕਈ ਗੱਲਾਂ ਕਹੀਆਂ, ਮੈਂ ਉਹ ਨਹੀਂ ਕਹਿਣੀਆਂ। ਉਹ ਵਿਰੋਧੀ ਧਿਰ ਦਾ ਨੈਤਿਕ ਕਹੇ, ਅਸੀਂ ਕਹਿੰਦੇ ਠੀਕ ਨਹੀਂ ਲੱਗਦੇ ਵੀ ਸ਼ਾਮ ਨੂੰ ਕੀ ਹੁੰਦਾ ਫਲਾਣਾ ਦਾ, ਉਹ ਗੱਲ ਤੁਸੀਂ ਆਪ ਹੀ ਸਮਝ ਲਓ ਜੋ ਜੋ ਕਿਹਾ ਹੋਊਗਾ, ਜਾਂ ਥਾਂ ਥਾਂ 'ਤੇ ਬਿਆਨ ਛਪੇ ਹੋਏ ਨੇ ਉਹਨਾਂ ਦੇ, ਤੁਸੀਂ ਉਹ 'ਚ ਦੇਖ ਸਕਦੇ ਹੋ। ਹੁਣ ਗੱਲ ਇਹ ਹੈ, ਪਰ ਚਾਹੇ ਸੁਨੀਲ ਜਾਖੜ ਹੈ, ਚਾਹੇ ਹੈਗੇ ਨੇ ਪ੍ਰਤਾਪ ਸਿੰਘ ਬਾਜਵਾ, ਚਾਹੇ ਹੋਰ ਵਿਰੋਧੀ ਧਿਰ ਹੈ, ਜਿਹੜੀ ਇਹ ਸਵਾਲ ਚੁੱਕਦੀ ਹੈ ਕਿ ਤੁਸੀਂ ਸਰਕਾਰੀ ਰਿਹਾਇਸ਼ ਦੇ ਵਿੱਚ ਇਸ ਤਰ੍ਹਾਂ ਦੇ ਫੰਕਸ਼ਨ, ਦੇਖੋ ਨੈਤਿਕ ਤੌਰ 'ਤੇ ਤਾਂ ਇਹ ਠੀਕ ਨਹੀਂ ਹੈ। ਸਰਕਾਰੀ ਫੰਕਸ਼ਨ 'ਚ ਤੁਸੀਂ ਪ੍ਰਾਈਵੇਟ ਜਿਹੜੇ ਨੇ ਕਰ ਰਹੇ ਹੋ, ਇਹ ਠੀਕ ਨਹੀਂ। ਇਹ ਗੱਲ ਠੀਕ ਹੈ ਦੋਨੇ ਵਿਰੋਧੀ ਧਿਰ ਦੇ ਲੀਡਰ ਜਿਹੜੇ, ਪਰ ਉੱਥੇ ਕੌਣ ਪੁੱਛਦਾ? ਹੁਣ ਤੁਸੀਂ ਦੇਖੋ ਇਕੱਲਾ ਹੀ ਨਹੀਂ ਹੈ, ਅਤੇ ਇਹਨਾਂ ਦੀ ਤਾਂ ਕੋਠੀ ਵੀ, ਜਾਣੀ ਕੇਜਰੀਵਾਲ ਸਾਹਿਬ ਦੀ ਕੋਠੀ ਵੀ ਤਾਂ ਪੰਜਾਬ ਦੇ ਰਾਜ ਸਭਾ ਦੇ ਮੈਂਬਰ ਦੀ ਹੈ, ਅਸ਼ੋਕ ਮਿੱਤਲ ਦੀ ਕੋਠੀ 'ਚ ਰਹਿ ਰਹੇ ਨੇ।
ਮਤਲਬ ਜਿਹੜੀ ਦਿੱਲੀ 'ਚ ਪੰਜਾਬ ਦੇ ਬੰਦੇ ਨੂੰ ਕੋਠੀ ਮਿਲੀ, ਉਹ ਵੀ ਇਹਨਾਂ ਦੇ ਕਬਜ਼ੇ 'ਚ। ਇਕੱਲੋ ਇਹਨਾਂ ਦੀ ਕਿਉਂ, ਮਨੀਸ਼ ਸਿਸੋਦੀਆ ਵੀ ਕੋਈ ਹੁਣ ਸਰਕਾਰੀ ਤਾਂ ਹੈ ਨਹੀਂ। ਕੇਜਰੀਵਾਲ ਸਾਹਿਬ ਨੇ ਤਾਂ ਜਦੋਂ ਇਹਨਾਂ ਦਾ ਉਹ ਜਿਹੜਾ ਮਹਿਲ ਬਣਾਇਆ ਸੀ, ਭਾਰਤੀ ਜਨਤਾ ਪਾਰਟੀ ਜਿਹਨੂੰ ਮਹਿਲ ਕਹਿੰਦੀ ਸੀ, ਉਦੋਂ ਬਾਅਦ ਫਿਰ ਉਹਨਾਂ ਨੇ ਦੇਖਿਆ ਵੀ ਚਲੋ ਇੱਧਰ ਚਲੇ ਗਏ। ਤੇ ਪਤਾ ਤਾਂ ਇਹ ਵੀ ਲੱਗਿਆ ਕਿ ਉਹਦੀ ਵੀ ਸਿਸੋਦੀਆ ਨੇ ਵੀ ਸ਼ਾਇਦ ਭੱਜੀ ਵਾਲੀ ਕੋਠੀ 'ਚ ਹੈ। ਤੇ ਮੈਂ ਤਾਂ ਇਹ ਵੀ ਕੋਈ ਜੇ ਸੁਣ ਰਿਹਾ ਸੀ ਕਿ ਸੀਚੇਵਾਲ ਸਾਹਿਬ ਵਾਲੀ ਕੋਠੀ 'ਚ ਵੀ ਦਫ਼ਤਰ ਜਿਹਾ ਬਣਾ ਲਿਆ ਇਹਨਾਂ ਨੇ। ਜਾਣੀ ਇੱਥੇ ਵੀ ਪੰਜਾਬ 'ਚ ਵੀ ਕਿਸੇ ਮੰਤਰੀ ਦੀ ਕੋਠੀ ਦੇਤੀ ਜਿਹੜੀ ਮਨੀਸ਼ ਸਿਸੋਦੀਆ ਸਾਹਿਬ ਨੂੰ। ਜਾਣੀ ਇਹ ਤਾਂ ਐਂ ਤਾਂ ਚੱਲ ਹੀ ਰਿਹਾ। ਦਿੱਲੀ ਜਿਹੜੀ ਹੈ ਉਹ ਅਸਲ ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਕਿ ਅਸਲ ਦੇ ਵਿੱਚ ਪੰਜਾਬੀਆਂ ਨੂੰ ਦੀ ਮਾਨਸਿਕਤਾ ਨਹੀਂ ਸਮਝ ਰਹੀ ਹੈ ਸਰਕਾਰ। ਮਤਲਬ ਚਾਹੇ ਜੋ ਮਰਜ਼ੀ ਹੋਵੇ, ਲੇਕਿਨ ਉਹਨਾਂ ਦੇ ਮਨਾਂ 'ਚ ਜਦੋਂ ਇਹ ਆ ਗਿਆ ਨਾ ਕਿ ਦਿੱਲੀ ਸਾਡੇ 'ਤੇ ਕਬਜ਼ਾ ਕਰ ਰਹੀ ਹੈ, ਦਿੱਲੀ ਸਾਡੇ 'ਤੇ ਰਾਜ ਕਰ ਰਹੀ ਹੈ, ਉਹ ਬੜਾ ਮੁਸ਼ਕਲ ਹੋ ਜੂ। ਉਹ ਵਰਤਾਂਤ ਬਹੁਤ ਜਿਹੜਾ ਹੈ ਨਾ, ਉਹਨੂੰ ਕੱਢਣਾ ਲੋਕਾਂ ਦੇ ਮਨਾਂ 'ਚ ਔਖਾ ਹੁੰਦਾ ਅਤੇ ਉਹ ਨੁਕਸਾਨ ਪਹੁੰਚਾਉਂਦਾ, ਇਹ ਵੀ ਗੱਲ ਹੈ। ਤੋ ਹੁਣ ਚੱਲ ਖੈਰ ਆਪਣਾ ਉਹ ਤਾਂ ਗੱਲ ਕਿਸੇ ਹੋਰ ਵੀਡੀਓ 'ਚ ਕਰਾਂਗੇ। ਗੱਲ ਤਾਂ ਇਹ ਸੀ ਕਿ ਜਿਹੜੀ ਹਰਸ਼ਿਤਾ ਜੀ ਦਾ, ਜਿਹੜੀ ਉਹਨਾਂ ਦੀ ਬੇਟੀ ਹੈ, ਠੀਕ ਹੈ, ਜਦੋਂ ਇਹ ਜੇਲ੍ਹ 'ਚ ਸੀ ਉਦੋਂ ਕਹਿੰਦੇ ਨੇ ਵੀ ਨਿਊ ਦਿੱਲੀ ਕੰਸਟੀਚੁਐਂਸੀ 'ਚ ਆਪਦੀ ਮਾਂ ਨਾਲ ਕਾਫੀ ਐਕਟਿਵ ਰਹੇ ਨੇ ਇਹ ਵੀ, ਹਰਸ਼ਿਤਾ ਵੀ। ਅਤੇ ਠੀਕ ਹੈ, ਹੁਣ ਮੈਰਿਜ ਤਾਂ ਹੋਣੀ ਸੀ ਉਹਦਾ, ਭਾਵੇਂ ਉਹ ਇਹ ਨਹੀਂ ਕਿ ਸਰਕਾਰੀ ਸਕੂਲ ਜਿਹੜੇ ਸਿੱਖਿਆ ਕ੍ਰਾਂਤੀ ਆਈ ਹੈ ਉਦੋਂ ਸ਼ਾਇਦ ਕ੍ਰਾਂਤੀ ਨਹੀਂ ਆਈ ਹੋਵੇ, ਤਾਂ ਹੀ ਦਿੱਲੀ ਪਬਲਿਕ ਸਕੂਲ 'ਚ ਪੜ੍ਹੇ ਸੀ ਇਹ, ਜਾਂ ਉਹ ਤੋਂ ਬਾਅਦ ਫਿਰ ਇੰਗਲੈਂਡ ਪੜ੍ਹੇ ਨੇ। ਤੋ ਇਸ ਕਰਕੇ ਉਹ ਤਾਂ ਨਹੀਂ, ਜਾਂ IT 'ਚ ਪੜ੍ਹੇ, ਤੋ ਇਸ ਕਰਕੇ ਉਹ ਉਦੋਂ ਤਾਂ ਕ੍ਰਾਂਤੀ ਨਹੀਂ ਆਈ ਸੀ, ਇਹ ਵੀ ਕਾਰਨ ਹੋ ਸਕਦਾ। ਕ੍ਰਾਂਤੀ ਸ਼ਾਇਦ ਸਿਸੋਦੀਆ ਨੇ ਬਾਅਦ 'ਚ ਲਿਆਂਦੀ ਹੈ, ਅਤੇ ਇਹ ਤਾਂ ਨਹੀਂ ਹੋ ਸਕਦਾ। ਨਹੀਂ ਤਾਂ ਫਿਰ ਵੈਸੇ ਵੀ ਕਿੰਨੇ ਕੁ ਸਿੱਖਿਆ ਕ੍ਰਾਂਤੀ ਆਪਾਂ ਦੇਖ ਲਈਏ, ਕਿੰਨੇ ਕੁ ਬੱਚੇ ਜਿਹੜੇ MLA ਦੇ ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਜਿੱਥੇ ਸਿੱਖਿਆ ਕ੍ਰਾਂਤੀ ਆ ਚੁੱਕੀ ਹੈ। ਉਹੀ ਮਾਡਲ ਚੱਕ ਕੇ ਹੁਣ ਆਪਾਂ ਪੰਜਾਬ 'ਚ ਲੈ ਕੇ ਰਹੇ ਹਾਂ। ਪੰਜਾਬ 'ਚ ਵੀ ਲੋਕ ਪੁੱਛਦੇ ਨੇ, ਸਾਨੂੰ ਦੱਸੋ ਤਾਂ ਸਹੀ ਕਿੱਥੇ ਤੁਹਾਡੇ ਬੱਚੇ ਪੜ੍ਹਦੇ ਸਕੂਲ, ਜਿਹੜੇ ਸਕੂਲ ਆਫ ਐਮੀਨੈਂਸ ਬਣਾਏ ਨੇ ਉਹਨਾਂ 'ਚ ਦਿਖਾ ਦਿਓ ਕਿਸੇ, ਛੱਡੋ ਤੁਸੀਂ MLA ਛੱਡੋ, ਕਿਸੇ DC ਦਾ ਦਿਖਾ ਦਿਓ, DC ਛੱਡੋ, ਕਿਸੇ ਤੁਸੀਂ ਤਹਿਸੀਲਦਾਰ ਦਾ, ਨਾਇਬ ਤਹਿਸੀਲਦਾਰ ਦਾ ਛੱਡੋ, ਤੁਸੀਂ ਪਟਵਾਰੀ ਦਾ ਹੀ ਦਿਖਾ ਦਿਓ। ਤੋ ਇਹ ਸਾਰੀ ਗੱਲਬਾਤ ਉੱਥੇ ਵਾਰ-ਵਾਰ ਲੋਕ ਉਠਾ ਰਹੇ ਨੇ। ਤੋ ਇਹ ਉਠਾਉਣ ਦਾ ਜਿਹੜੇ ਦੇਖੋ ਸਿੱਖਿਆ ਕ੍ਰਾਂਤੀ ਦੇ ਮਾਮਲੇ 'ਚ ਤਾਂ ਸਾਰਾ ਜਿਹੜਾ ਬਹੁਤ ਵੱਡਾ ਮਜ਼ਾਕ ਬਣਾ ਲਿਆ ਇਹਨਾਂ ਨੇ ਆਪਣਾ, ਲੇਕਿਨ ਉਹੀ ਕ੍ਰਾਂਤੀ ਦਾ ਵਿਅੰਗ ਜਿਹੜਾ ਹੈ ਉਹ ਮੈਰਿਜ ਪੈਲੇਸ ਦੇ ਐਂਗਲ ਤੋਂ ਕਿ ਕਪੂਰਥਲਾ ਹਾਊਸ ਤਾਂ ਹੁਣ ਪੈਸਾ ਬਣਾਉਣ ਲਈ ਵਰਤਣਗੇ ਇਹ, ਕਿਉਂਕਿ ਪੰਜਾਬ ਦਿਵਾਲੀਆ ਹੋ ਰਿਹਾ, ਇੱਕ ਨਵੀਂ ਕ੍ਰਾਂਤੀ ਆ ਰਹੀ ਹੈ। ਦੇਖੋ ਜੀ, ਕ੍ਰਾਂਤੀ ਆਵੇ ਨਾ ਆਵੇ, ਪੈਸਾ ਬਚਦਾ ਤਾਂ ਹੈ, ਨਹੀਂ ਬਣਿਆ ਤਾਂ ਵੱਖਰੀ ਗੱਲ ਹੈ। ਕਿਸੇ ਦਾ ਪੈਸਾ ਬਚਿਆ ਤਾਂ ਉਹਨਾਂ ਨੇ ਕਪੂਰਥਲਾ ਆਪਦੇ ਸਰਕਾਰੀ 'ਚ ਕਰ ਲਿਆ। ਸੋ ਇਹ ਹੈ, ਹਾਲਾਂਕਿ ਫਿਰ ਵੀ ਵੈਸੇ ਮਾਨ ਸਾਹਿਬ ਦਾ ਕੀ ਫਰਕ ਪੈਂਦਾ? ਮਾਨ ਸਾਹਿਬ ਦੀ ਭਤੀਜੀ ਹੈ, ਉਹਨਾਂ ਨੇ ਭਰਾ ਮੰਨਿਆ ਹੋਇਆ, ਤੇ ਭਤੀਜੀ ਦਾ ਵਿਆਹ ਕਿਤੇ ਵੀ ਕੋਈ ਕਰ ਸਕਦਾ, ਸਰਕਾਰੀ ਬੰਗਲੇ 'ਚ ਵਿਆਹ ਨਹੀਂ ਹੁੰਦੇ ਤਾਂ ਕਰ ਸਕਦੇ ਨੇ। ਦੇਖਦੇ ਹਾਂ ਤੁਹਾਡਾ ਕੀ ਰਿਸਪੌਂਸ ਹੈ ਸਾਰੀ ਗੱਲਬਾਤ 'ਤੇ। ਬਹੁਤ ਬਹੁਤ ਸ਼ੁਕਰੀਆ।